ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਕਰਦੇ ਹਾਂ ਵੀਡੀਓ ਸ਼ੁਰੂ। ਤੇ ਪਹਿਲਾਂ ਆਪਾਂ ਤੁਹਾਡੇ ਨਾਮ ਬੋਲਦੇ ਹਾਂ। ਜਸਵਿੰਦਰ ਕੌਰ ਮਾਲਪੁਰ ਤੋਂ, ਬਹੁਤ ਬਹੁਤ ਧੰਨਵਾਦ ਜੀ। ਕਰਨ ਟਿਵਾਣਾ, ਲੂਜ਼ ਸਕਿਨ ਬਾਰੇ ਦੱਸੋ। ਹਾਂਜੀ, ਅੱਜ ਆਪਾਂ ਵੀਡੀਓ ਜਿਹੜੀ ਪਾ ਰਹੇ ਆ ਉਹ ਤੁਹਾਡੇ ਕੰਮ ਦੀ ਹੈ ਜੀ, ਜ਼ਰੂਰ ਦੇਖ ਲਿਓ ਤੁਸੀਂ। ਸਿਮਰਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਰਮਨਦੀਪ ਕੌਰ, ਬਹੁਤ ਬਹੁਤ ਧੰਨਵਾਦ ਜੀ। ਬਿਊਟੀ ਟਿਪਸ, ਬਹੁਤ ਬਹੁਤ ਧੰਨਵਾਦ ਜੀ। ਸੁਨੀਤਾ ਫਰੋਮ ਭੋਗਪੁਰ, ਬਹੁਤ ਬਹੁਤ ਧੰਨਵਾਦ ਜੀ। ਆਰਵਦੀਪ, ਬਹੁਤ ਬਹੁਤ ਧੰਨਵਾਦ ਜੀ। ਹਰਪ੍ਰੀਤ ਕੌਰ ਨਵੇਂ ਸ਼ਹਿਰ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਜਸਪ੍ਰੀਤ ਕੌਰ ਬੋਡੇ, ਜ਼ਿਲ੍ਹਾ ਮੋਗਾ, ਬਹੁਤ ਬਹੁਤ ਧੰਨਵਾਦ ਜੀ। ਮਨਜੀਤ ਕੌਰ ਖੋਖਰ ਰੂਪਨਗਰ, ਬਹੁਤ ਬਹੁਤ ਧੰਨਵਾਦ ਜੀ। ਪਬਜੀ ਬੈਨ, ਬਹੁਤ ਬਹੁਤ ਧੰਨਵਾਦ ਜੀ। ਸਵਰਨਜੀਤ ਕੌਰ ਰਾਮਪੁਰੇ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਹਰਪ੍ਰੀਤ ਕੌਰ ਲੁਧਿਆਣੇ ਤੋਂ, ਬਹੁਤ ਬਹੁਤ ਧੰਨਵਾਦ ਜੀ। ਤੇ ਤੁਸੀਂ ਸਾਰਿਆਂ ਨੇ ਕਮੈਂਟ ਕੀਤੇ ਆ, ਪ੍ਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ ਜੀ। ਉਨੱਤੀ ਰਿੰਕਲ ਹੋ ਗਏ ਜੀ। ਕੁਲਬੀਰ ਕੁਲਬੀਰ ਸਿੰਘ ਦੀ ਆਈਡੀ ਤੋਂ ਆਪਾਂ ਨੂੰ ਆਇਆ ਕਮੈਂਟ ਕਿ ਉਨੱਤੀ ਸਾਲ ਦੀ ਉਮਰ ਵਿੱਚ ਹੀ ਰਿੰਕਲ ਹੋ ਗਏ। ਰਿੰਕਲ ਹੋਣ ਦਾ ਕਈ ਕਾਰਨ ਹੋ ਜਾਂਦੇ। ਇੱਕ ਤਾਂ ਇਹ ਹੋ ਜਾਂਦਾ ਕਿ ਆਪਾਂ ਜਦੋਂ ਆਪਣੀ ਸਕਿਨ ਦੀ ਕੇਅਰ ਨਹੀਂ ਕਰਦੇ ਹਨਾ, ਆਪਾਂ ਨੂੰ ਐ ਹੁੰਦਾ ਕਿ ਛੱਡ ਖਹਿੜਾ, ਚਲੋ ਜੀ ਛੱਡੋ ਪਰੇ, ਕੀ ਕਰਨਾ ਹੈ। ਆਪਾਂ ਨੂੰ ਡੇਲੀ ਰੂਟੀਨ ਦੇ ਵਿੱਚ ਆਪਣੀ ਸਕਿਨ ਦੀ ਕੇਅਰ ਕਰਨੀ ਚਾਹੀਦੀ। ਆਪਾਂ ਕਿਸੇ ਦਿਨ ਵੀਡੀਓ ਬਣਾਵਾਂਗੇ ਇਹਦੇ ਤੇ ਕਿ ਆਪਾਂ ਨੂੰ ਕਿਵੇਂ ਸਕਿਨ ਦੀ ਕੇਅਰ ਕਰਨੀ ਚਾਹੀਦੀ ਆ। ਤੇ ਜਦੋਂ ਆਪਾਂ ਕੇਅਰ ਨਹੀਂ ਕਰਦੇ ਉਸ ਟਾਈਮ ਹੋ ਜਾਂਦਾ, ਕਈ ਵਾਰ ਹੋ ਜਾਂਦਾ ਹੈ ਕਿ ਕਈ ਲੋਕ ਹੁੰਦੇ ਕਿ ਮੈਡੀਸਨ ਵਗੈਰਾ, ਕੋਈ ਹੈਲਥ ਪ੍ਰੋਬਲਮ ਕਰਕੇ ਮੈਡੀਸਨ ਜ਼ਿਆਦਾ ਖਾਧੀਆਂ ਹੁੰਦੀਆਂ, ਉਹਦੇ ਕਰਕੇ ਹੋ ਜਾਂਦਾ। ਕਈ ਵਾਰ ਘਰਾਂ ਦੀਆਂ ਟੈਨਸ਼ਨਾਂ ਹੋ ਜਾਂਦੀਆਂ ਨਾ, ਬਹੁਤ ਕਾਰਨ ਹੁੰਦੇ ਆ। ਸੋ ਇਸ ਕਰਕੇ ਜਲਦੀ ਰਿੰਕਲ ਆਉਣ ਦਾ ਕਾਰਨ ਇਹੀ ਹੁੰਦੇ ਆ, ਟੈਨਸ਼ਨ ਵੱਧ ਹੋਵੇ ਜਿਸ ਨੂੰ, ਉਹਦੇ ਵੀ ਬਹੁਤ ਛੇਤੀ ਰਿੰਕਲ ਆ ਜਾਂਦੇ ਆ। ਤੇ ਬਾਕੀ ਤੁਸੀਂ ਆਪਣੀ ਸਕਿਨ ਦਾ ਧਿਆਨ ਰੱਖਿਆ ਕਰੋ।
ਆਪਾਂ ਬਹੁਤ ਰੈਮੇਡੀਜ਼ ਦਿੱਤੀਆਂ ਹੋਈਆਂ ਇਹਦੇ ਤੇ, ਅੱਜ ਵਾਲੀ ਵੀ ਤੁਹਾਡੇ ਕੰਮ ਆਉਣ ਵਾਲੀ ਆ ਤੇ ਤੁਸੀਂ ਜ਼ਰੂਰ ਟਰਾਈ ਕਰਿਓ। ਬਿਲਕੁਲ ਸਿੰਪਲ ਤੇ ਸਾਦੀਆਂ ਆਪਾਂ ਰੈਮੇਡੀਜ਼ ਤੁਹਾਡੇ ਨਾਲ ਸ਼ੇਅਰ ਕਰਦੇ ਆ। ਬਿਲਕੁਲ ਵੀ ਕੋਈ ਖਰਚੇ ਵਾਲਾ ਕੰਮ ਨਹੀਂ ਹੁੰਦਾ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਆਪਣੇ ਜੋ ਵੀ ਆਪਾਂ ਨੁਸਖੇ ਤੁਹਾਨੂੰ ਦੱਸਦੇ ਆ ਕਿ ਤੁਸੀਂ ਇਸ ਤਰੀਕੇ ਨੂੰ ਫੇਸ ਤੇ, ਪਰ ਫਰਕ ਬਹੁਤ ਜ਼ਿਆਦਾ ਪੈਂਦਾ ਹੈ, ਠੀਕ ਹੈ ਨਾ, ਬਹੁਤ ਜ਼ਿਆਦਾ ਫਰਕ ਪੈਂਦਾ ਹੈ। ਇਹ ਤਾਂ ਹੈ ਨਹੀਂ ਕਿ ਆਪਾਂ ਇੱਕ ਦੋ ਦਿਨ ਲਗਾ ਲਿਆ, ਮੁੜ ਕੇ ਕਿਹਾ ਵੀ ਬਸ ਛੱਡ। ਤੁਸੀਂ ਜੇ ਡੇਲੀ ਇੱਕ ਨੁਸਖੇ ਨੂੰ ਵੀ ਤੁਸੀਂ ਫੋਲੋ ਕਰਦੇ ਹੋ ਨਾ, ਡੇਲੀ ਡੇਲੀ ਉਹ ਯੂਜ਼ ਕਰਦੇ ਰਹਿੰਦੇ ਹੋ, ਤੁਹਾਡੀ ਸਕਿਨ ਬਹੁਤ ਹੱਦ ਤੱਕ ਵਧੀਆ ਪਈ ਰਹੂਗੀ, ਠੀਕ ਹੈ। ਤੁਸੀਂ ਜੋ ਵੀ ਭੈਣ ਭਾਈ ਮੇਰੇ ਨੁਸਖੇ ਯੂਜ਼ ਕਰਦੇ ਆ, ਉਹਨਾਂ ਨੂੰ ਆਪਾਂ ਇਹ ਕਹਿੰਦੇ ਆ ਕਿ ਦੋ ਚਾਰ ਮਹੀਨੇ ਤੁਸੀਂ ਇੱਕੋ ਹੀ ਨੁਸਖੇ ਨੂੰ ਫੋਲੋ ਕਰੋ, ਲਗਾਉਂਦੇ ਰਹੋ, ਤੇ ਤੁਹਾਨੂੰ ਨਾ ਲੋਕ ਪੁੱਛਣ ਲੱਗ ਜਾਣਗੇ ਕਿ ਤੁਹਾਡੀ ਤਾਂ ਦੋ ਸਾਲ ਚਾਰ ਸਾਲ ਉਮਰ ਘੱਟ ਲੱਗਣ ਲੱਗ ਜੂਗੀ, ਵੱਧ ਲੱਗਣ ਦੇ ਬਜਾਏ ਵੀ ਘੱਟ ਲੱਗੂਗੀ, ਬਹੁਤ ਜ਼ਿਆਦਾ ਫਰਕ ਪਊਗਾ। ਤੇ ਪਰ ਤੁਸੀਂ ਮਤਲਬ ਡੇਲੀ ਲਗਾਉਂਦੇ ਰਿਹਾ ਕਰੋ। ਇਹ ਨਹੀਂ ਹੈ ਕਿ ਇੱਕ ਦਿਨ ਲਗਾ ਲਿਆ, ਇੱਕ ਦਿਨ ਨਹੀਂ, ਇੱਕ ਆਹ ਕਰ ਲਿਆ, ਮਹੀਨਾ ਬਾਅਦ ਚ ਕੁਝ ਲਗਾਇਆ ਹੀ ਨਹੀਂ, ਫੇਰ ਨਹੀਂ ਫਰਕ ਪੈ ਸਕਦਾ। ਅੱਜ ਵਾਲੀ ਵੀ ਜੋ ਵੀ ਆਪਾਂ ਦੱਸ ਰਹੇ ਆ, ਬਹੁਤ ਜ਼ਿਆਦਾ ਸਿੰਪਲ ਜੀ ਰੈਮੇਡੀ ਆ, ਕੁਝ ਵੀ ਨਹੀਂ ਹੈ ਜ਼ਿਆਦਾ, ਬਿਲਕੁਲ ਸਿੰਪਲ ਆ। ਆਹ ਦੇਖੋ ਜੀ, ਆਪਾਂ ਥੋੜਾ ਜਿਹਾ ਇਹਦੇ ਵਿੱਚ ਪਾ ਲੈਣਾ ਐਲੋਵੀਰਾ, ਬਿਲਕੁਲ ਹੀ ਥੋੜਾ ਜਿਹਾ ਪਾਇਆ, ਤੁਸੀਂ ਵੱਧ ਵੀ ਬਣਾ ਕੇ ਰੱਖ ਸਕਦੇ ਹੋ, ਮੈਂ ਥੋੜਾ ਜਿਹਾ ਪਾ ਰਹੀ ਆ। ਆਪਾਂ ਥੋੜੀਆਂ ਜਿਹੀਆਂ ਬੂੰਦਾਂ ਹੀ ਪਾਈਆਂ ਇਹਦੇ ਵਿੱਚ ਗੁਲਾਬ ਜਲ ਦੀਆਂ। ਗੁਲਾਬ ਜਲ ਇੰਨਾ ਵਧੀਆ ਆਪਣੀ ਸਕਿਨ ਵਾਸਤੇ, ਤੁਸੀਂ ਡੇਲੀ ਇਹਨੂੰ ਗੁਲਾਬ ਜਲ ਨੂੰ ਕਾਟਨ ਦੇ ਉੱਪਰ ਲਗਾ ਕੇ ਆਪਣਾ ਫੇਸ ਸਾਫ਼ ਕਰ ਸਕਦੇ ਹੋ, ਤੁਹਾਡੀ ਸਕਿਨ ਦਿਨ ਬ ਦਿਨ ਨਿਖਰਦੀ ਜਾਊਗੀ, ਇੰਨਾ ਵਧੀਆ ਏ। ਮਤਲਬ ਜਿਹੜਾ ਆਪਾਂ ਕਹਿੰਦੇ ਗੁਲਾਬ ਜਲ ਆ ਨਾ, ਆਪਾਂ ਨੂੰ ਐਂ ਲੱਗਦਾ ਕਿ ਇਹਦੇ ਨਾਲ ਕੀ ਹੋਣਾ ਏ, ਬਹੁਤ ਵਧੀਆ ਚੀਜ਼ ਆ। ਤੇ ਦੂਸਰੇ ਨੰਬਰ ਤੇ ਆ ਐਲੋਵੀਰਾ, ਬਹੁਤ ਜ਼ਿਆਦਾ ਵਧੀਆ ਚੀਜ਼ਾਂ ਇਹ ਦੋਨੋਂ ਚੀਜ਼ਾਂ ਹੀ ਬਹੁਤ ਵਧੀਆ। ਜੇ ਤੁਸੀਂ ਹੋਰ ਕੁਝ ਨਹੀਂ ਨਾ ਕਰ ਸਕਦੇ, ਆ ਦੋਨੋਂ ਚੀਜ਼ਾਂ ਤੁਹਾਡੇ ਹਮੇਸ਼ਾ ਘਰੇ ਹੋਣੀਆਂ ਚਾਹੀਦੀਆਂ। ਤੇ ਆ ਆਪਾਂ ਥੋੜੀ ਜਿਹੀ ਮਲਾਈ ਲੈ ਲਈ ਆ ਘਰੇ, ਉਹਦੇ ਉੱਪਰੋਂ ਆਪਾਂ ਉਬਾਲ ਕੇ ਇਹਨੂੰ, ਕਈ ਲੋਕ ਕਹਿੰਦੇ ਆ ਕਿ ਮਲਾਈ ਵੈਸੇ ਲਾਉਂਦੇ ਆ, ਇਹ ਉਬਲੇ ਹੋਏ ਦੁੱਧ ਦੀ ਮਲਾਈ ਆ। ਹੁਣ ਆਪਾਂ ਇਹਨੂੰ ਕੀ ਕਰਨਾ ਹੈ, ਚੰਗੀ ਤਰ੍ਹਾਂ ਇਹਨੂੰ ਕਰ ਲੈਣਾ ਆਪਾਂ ਮਿਕਸ। ਇੱਕਦਮ ਇਦਾਂ ਬਣ ਜੂ ਜਿੱਦਾਂ ਕਿ ਆਪਾਂ ਬਾਜ਼ਾਰ ਵਾਲੀ ਕਰੀਮ ਨਹੀਂ ਹੁੰਦੀ। ਇਹਨੂੰ ਚੰਗੀ ਤਰ੍ਹਾਂ ਮੈਂ ਤਾਂ ਆਵੇ ਉਂਗਲ ਨਾਲ ਹੀ ਮਿਕਸ ਕਰਨ ਲੱਗੀ, ਕਿਉਂਕਿ ਮੈਂ ਥੋੜੀ ਜਿਹੀ ਬਣਾ ਰਹੀ ਹਾਂ।
ਇਦਾਂ ਹੋ ਜੂਗੀ ਜਿੱਦਾਂ ਆਪਾਂ ਬਾਜ਼ਾਰ ਦੇ ਵਿੱਚੋਂ ਕੋਈ ਕਰੀਮ ਲੈ ਕੇ ਆਏ ਹਾਂ। ਦੇਖੋ, ਉਦਾਂ ਦਾ ਸੇਮ ਟੈਕਸਚਰ ਹੋ ਜੂਗਾ ਇਹਦਾ, ਠੀਕ ਹੈ। ਤੇ ਇਹਨੂੰ ਆਪਾਂ ਕੀ ਕਰਨਾ ਹੈ, ਲਗਾਣੀ ਆਪਾਂ ਕਿਸ ਤਰ੍ਹਾਂ ਹੈ, ਆਪਾਂ ਇਹ ਦੱਸਦੇ ਹਾਂ ਤੁਹਾਨੂੰ। ਪਹਿਲਾਂ ਪਹਿਲਾਂ ਤੁਸੀਂ ਕੀ ਕਰਨਾ, ਆਪਣੇ ਫੇਸ ਨੂੰ ਚੰਗੀ ਤਰ੍ਹਾਂ ਕਲੀਨ ਕਰ ਲੈਣਾ, ਜਿਸ ਵੀ ਚੀਜ਼ ਦੇ ਨਾਲ ਤੁਸੀਂ ਕਲੀਨ ਕਰਦੇ ਹੋ, ਠੀਕ ਹੈ ਨਾ। ਤੁਸੀਂ ਚੰਗੀ ਤਰ੍ਹਾਂ, ਤੁਹਾਡੇ ਫੇਸ ਦੇ ਉੱਪਰ ਬਿਲਕੁਲ ਵੀ ਡਸਟ ਨਹੀਂ ਹੋਣੀ ਚਾਹੀਦੀ। ਤੇ ਇਹਨੂੰ ਤੁਸੀਂ ਰਾਤ ਨੂੰ ਲਗਾਓਗੇ ਤਾਂ ਬਹੁਤ ਵਧੀਆ ਰਿਜ਼ਲਟ ਆ। ਤੁਸੀਂ ਇਹਨੂੰ ਡੇਲੀ ਬਣਾ ਕੇ ਤੁਸੀਂ ਰੱਖ ਸਕਦੇ ਹੋ। ਆ ਦੇਖੋ ਜੀ, ਆਪਾਂ ਥੋੜੀ ਜਿਹੀ ਬਣਾਈ ਹੈ, ਇਹ ਵੀ ਆਪਣੇ ਦੋ ਤਿੰਨ ਦਿਨ ਚੱਲ ਜੂਗੀ। ਬਿਲਕੁਲ ਇਹ ਨਹੀਂ ਹੈਗਾ ਕਿ ਆਪਾਂ ਬਹੁਤ ਜ਼ਿਆਦਾ ਬਣਾ ਕੇ ਰੱਖਣੀ ਆ, ਬਿਲਕੁਲ ਥੋੜੀ ਜਿਹੀ ਬਣਾਈ, ਕਿਉਂਕਿ ਆਪਾਂ ਕਿੰਨੀ ਕੁ ਲਗਾਣੀ ਹੈ, ਥੋੜੀ ਜਿਹੀ ਲਗਾਣੀ ਹੈ ਨਾ ਫੇਸ ਦੇ ਉੱਪਰ। ਕਿੰਨਾ ਕੁ ਲਗਾਣਾ ਤੁਸੀਂ ਗਰਦਨ ਤੇ, ਫੇਸ ਤੇ, ਹੱਥਾਂ ਤੇ, ਪੈਰਾਂ ਤੇ। ਹੁਣ ਅੱਗੇ ਸਰਦੀ ਆ ਰਹੀ ਆ, ਡਰਾਈਨੈਸ ਜ਼ਿਆਦਾ ਆਊਗੀ, ਤੇ ਉਹਦੇ ਕਰਕੇ ਤੁਸੀਂ ਪੂਰੇ ਚੰਗੀ ਤਰ੍ਹਾਂ ਆਪਣੇ ਲਗਾ ਸਕਦੇ ਹੋ ਗਰਦਨ ਤੇ, ਸਾਰੇ ਇਧਰ ਫੇਸ ਤੇ, ਹੱਥਾਂ ਤੇ, ਕਿਉਂਕਿ ਹੱਥ ਵੀ ਡਰਾਈ ਹੋ ਜਾਂਦੇ ਆ। ਤੇ ਇੱਕ ਹੋਰ ਭੈਣ ਨੇ ਆਪਾਂ ਨੂੰ ਕਮੈਂਟ ਕੀਤਾ ਸੀਗਾ ਕਿ ਹੱਥ ਖਰਾਬ ਹੋ ਜਾਂਦੇ ਆ, ਤੇ ਤੁਸੀਂ ਵੀ ਭੈਣ ਜੀ, ਜੇ ਤੁਹਾਡੇ ਹੱਥ ਖਰਾਬ ਹੁੰਦੇ, ਹੁਣੇ ਤੋਂ ਸ਼ੁਰੂ ਕਰੋ ਇਹ ਵਾਲਾ ਲਗਾਉਣਾ, ਤੇ ਹੱਥਾਂ ਤੇ ਲਗਾ ਕੇ ਰਾਤ ਨੂੰ ਤੁਸੀਂ ਸੌਂ ਜਿਆ ਕਰੋ। ਸਵੇਰ ਉੱਠ ਕੇ ਚਲੋ ਆਪਾਂ ਕੰਮ ਲੱਗ ਜਾਂਦੇ, ਆਪਾਂ ਵਾਸ਼ ਕਰਦੇ ਹੀ ਆ ਹੱਥ, ਕੋਈ ਚੱਕਰ ਨਹੀਂ, ਰਾਤ ਨੂੰ ਡੇਲੀ ਲਗਾ ਲਿਆ ਕਰੋ। ਤੇ ਹੁਣ ਇਹਨੂੰ ਕੀ ਕਰਨਾ ਆਪਾਂ, ਬਸ ਇਦਾਂ ਹੀ ਆਪਾਂ ਆਪਣਾ ਫੇਸ ਚੰਗੀ ਤਰ੍ਹਾਂ ਧੋਇਆ ਸੀ ਪਹਿਲਾਂ, ਤੇ ਜੋ ਵੀ ਤੁਹਾਡੇ ਰਿੰਕਲਸ ਵਗੈਰਾ ਏ ਫੇਸ ਦੇ ਉੱਪਰ, ਤੁਹਾਡੇ ਫੇਸ ਤੇ ਗਲੋ ਨਹੀਂ ਆਉਂਦਾ, ਤੇ ਇਹਦੇ ਨਾਲ ਬਹੁਤ ਜ਼ਿਆਦਾ ਵਧੀਆ ਤੁਹਾਡੇ ਫੇਸ ਤੇ ਗਲੋ ਆਊਗਾ। ਤੁਹਾਡੇ ਰਿੰਕਲ, ਫਾਈਨ ਲਾਈਨਸ ਜੋ ਵੀ ਹੈ, ਜੋ ਵੀ ਪ੍ਰੋਬਲਮ ਹੈਗੀ ਹੈ ਤੁਹਾਨੂੰ, ਸਭ ਚਲੀ ਜਾਊਗੀ। ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆ। ਬਿਲਕੁਲ ਹੀ ਸਿੰਪਲ ਜਿਹੀ ਚੀਜ਼ ਲਈ ਆਪਾਂ, ਤੁਹਾਨੂੰ ਪਤਾ ਹੀ ਹੈ, ਕੋਈ ਔਖਾ ਕੰਮ ਨਹੀਂ ਦੱਸਿਆ ਆਪਾਂ ਤੁਹਾਨੂੰ। ਇਹਨੂੰ ਤੁਸੀਂ ਦੋ ਤਿੰਨ ਮਿੰਟ ਇਦਾਂ ਹੀ ਮਸਾਜ ਕਰ ਲਿਓ ਫੇਸ ਦੇ ਉੱਪਰ, ਤੇ ਤੁਹਾਨੂੰ ਇੰਨਾ ਵਧੀਆ ਨਾ ਫੀਲ ਹੋਊਗਾ ਕਿ ਬਹੁਤ ਜ਼ਿਆਦਾ ਵਧੀਆ ਫੀਲ ਹੋ ਰਿਹਾ। ਇਹਨੂੰ ਲਗਾਉਣ ਸਾਰ ਹੀ ਨਾ ਇਦਾਂ ਠੰਡਕ ਮਿਲ ਜੂਗੀ ਇੱਕਦਮ ਫੇਸ ਨੂੰ, ਤੇ ਬਹੁਤ ਹੀ ਵਧੀਆ ਤੇ ਚਿਹਰੇ ਤੇ ਗਲੋ ਬਣਿਆ ਰਹੂਗਾ ਤੁਹਾਡੇ। ਇਹ ਨਹੀਂ ਹੋਊਗਾ ਕਿ ਤੁਹਾਡੇ ਚਿਹਰੇ ਤੇ ਗਲੋ ਨਹੀਂ ਆਊਗਾ। ਚਿਹਰੇ ਤੇ ਗਲੋ, ਜਦੋਂ ਰਿੰਕਲ ਹੁੰਦੇ ਆ ਉਦੋਂ ਚਿਹਰੇ ਤੇ ਗਲੋ ਨਹੀਂ ਆਉਂਦਾ। ਤੇ ਰਿੰਕਲ ਜ਼ਿਆਦਾ ਪੈਂਦੇ ਕਿਹਨਾਂ ਦੇ ਆ? ਡਰਾਈ ਸਕਿਨ ਵਾਲਿਆਂ ਦੇ। ਪਹਿਲਾਂ ਤਾਂ ਆਪਾਂ ਨੂੰ ਇਹ ਜਾਣਨ ਦੀ ਜ਼ਰੂਰਤ ਆ ਕਿ ਰਿੰਕਲ ਪੈਂਦੇ ਕਿਹਨਾਂ ਦੇ ਆ। ਜਿਨ੍ਹਾਂ ਦੀ ਡਰਾਈ ਸਕਿਨ ਹੁੰਦੀ ਆ, ਉਹਨਾਂ ਨੂੰ ਵੱਧ ਤੋਂ ਵੱਧ ਇਦਾਂ ਦਾ ਕੋਈ ਵੀ ਮੋਇਸਚਰਾਈਜ਼ਰ ਵਾਲੀਆਂ ਚੀਜ਼ਾਂ ਆਪਣੇ ਫੇਸ ਦੇ ਉੱਪਰ ਜ਼ਰੂਰ ਲਗਾਉਣੀਆਂ ਚਾਹੀਦੀਆਂ। ਜਿਵੇਂ ਜਿਵੇਂ ਸਕਿਨ ਆਪਣੀ ਡਰਾਈ ਹੋਈ ਜਾਊਗੀ, ਉਵੇਂ ਉਵੇਂ ਆਪਣੇ ਰਿੰਕਲ ਪੈਂਦੇ ਜਾਣਗੇ। ਰਿੰਕਲ ਪੈਣ ਦਾ ਕਾਰਨ ਹੈਗਾ ਸਕਿਨ ਡਰਾਈ, ਠੀਕ ਹੈ। ਤੇ ਜੇ ਤੁਸੀਂ ਆਪਣੀ ਸਕਿਨ ਨੂੰ ਡਰਾਈ ਨਹੀਂ ਹੋਣ ਦਿਓਗੇ, ਕੁਛ ਕਿਸੇ ਵੀ ਤਰ੍ਹਾਂ ਦਾ ਆਪਾਂ ਦੇਸੀ ਨੁਸਖੇ ਦੱਸਦੇ ਆ ਤੁਹਾਨੂੰ ਕਿ ਤੁਸੀਂ ਕੋਕੋਨਟ ਆਇਲ ਲਗਾ ਸਕਦੇ ਹੋ, ਘਰੇ ਬਣੀ ਹੋਈ ਮੱਖਣੀ ਲਗਾ ਸਕਦੇ ਹੋ, ਮਲਾਈ ਲਗਾ ਸਕਦੇ ਹੋ। ਇਹ ਨਹੀਂ ਕਿ ਆਪਾਂ ਮੋਇਸਚਰਾਈਜ਼ਰ ਆਪਾਂ ਜਿਹੜੇ ਮਾਰਕੀਟ ਵਾਲੇ ਆਪਾਂ ਉਹ ਹੀ ਲੈ ਕੇ ਆਉਣੇ ਆ। ਕਈ ਵਾਰ ਹੁੰਦਾ ਹਨਾ, ਕੋਈ ਅਫੋਰਡ ਕਰ ਸਕਦਾ, ਕੋਈ ਨਹੀਂ ਕਰ ਸਕਦਾ। ਉਹ ਵੀ ਦੋ ਦੋ ਤਿੰਨ ਤਿੰਨ ਸੌ ਦੀਆਂ ਵੱਡੀਆਂ ਵੱਡੀਆਂ ਬੋਟਲਾਂ ਕਹਿ ਦਿੰਦੇ ਆ ਵੀ ਪੈਕਿੰਗ ਵੱਡੀ ਆਈ ਆ, ਤੁਸੀਂ ਆਹ ਲੈ ਜਾਓ। ਤੇ ਪਹਿਲਾਂ ਜਿਵੇਂ ਹੁੰਦਾ ਸੀ ਵਾਸਲੀਨ ਹਨਾ, ਪੈਟਰੋਲੀਅਮ ਜੈਲੀ ਜਿਹੜੀ ਐਡੀ ਕੁ ਹੁੰਦੀ ਆ, ਉਹ ਬਹੁਤ ਮਿਲਦੀ ਹੁੰਦੀ ਸੀ ਪਹਿਲਾਂ ਵਾਲੇ ਟਾਈਮਾਂ ਦੇ ਵਿੱਚ, ਲੋਕ ਉਹ ਬਹੁਤ ਯੂਜ਼ ਕਰਦੇ ਸੀਗੇ। ਤੇ ਉਹ ਐ ਹੁੰਦਾ ਸੀਗਾ ਕਿ ਚਲੋ ਦਸ ਰੁਪਏ ਦੀ ਆ ਗਈ ਹਨਾ, ਛੋਟੀਆਂ ਵੀ ਹੁੰਦੀਆਂ ਸੀਗੀਆਂ ਉਹ ਤਾਂ ਦਸ ਦਸ ਰੁਪਏ ਵਾਲੀਆਂ, ਤੇ ਉਹ ਆਪਾਂ ਨੂੰ ਸੌਖੀਆਂ ਲੱਗਦੀਆਂ ਸੀ ਲੈ ਕੇ ਆਉਣੀਆਂ। ਹੁਣ ਉਹਨਾਂ ਨੂੰ ਤਾਂ ਲੋਕਾਂ ਨੇ ਸਾਰਿਆਂ ਨੇ ਨਾ ਬਸ ਹਟਾਤਾ, ਬਹੁਤ ਘੱਟ ਲੈ ਕੇ ਆਉਂਦੇ ਵਾਸਲੀਨ ਤਾਂ, ਤੇ ਪਰ ਉਹ ਵੀ ਬਹੁਤ ਵਧੀਆ ਚੀਜ਼ ਆ। ਤੇ ਜਿਹੜੇ ਆਪਾਂ ਨਵੇਂ ਕਹਿ ਦਿੰਨੇ ਆ ਕਿ ਆਪਾਂ ਲੈ ਆਈਏ ਹਨਾ, ਮੋਇਸਚਰਾਈਜ਼ਰ ਲੈ ਆਈਏ, ਉਹ ਫਿਰ ਐ ਹੋਏ ਏਡੀਆਂ ਏਡੀਆਂ ਬੋਟਲਾਂ ਹੁੰਦੀਆਂ ਐ, ਢਾਈ ਤਿੰਨ ਸੌ ਰੁਪਏ ਦੀ ਹੁੰਦੀ ਆ। ਕਈ ਵਾਰ ਆਪਾਂ ਐਂ ਆਲਸ ਕਰ ਜਾਂਦੇ ਆ ਕਿ ਕੀ ਇੰਨੇ ਪੈਸੇ ਲਾਉਣੇ ਆ, ਛੱਡੋ ਖਹਿੜਾ। ਤੇ ਉਹਦੇ ਕਰਕੇ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਤੁਸੀਂ ਘਰ ਵਾਲੀਆਂ ਚੀਜ਼ਾਂ, ਕੋਕੋਨਟ ਆਇਲ ਲਗਾ ਸਕਦੇ ਹੋ, ਮਲਾਈ ਲਗਾ ਸਕਦੇ ਹੋ, ਤੁਸੀਂ ਦੁੱਧ ਦੀ ਕਰੀਮ ਜਿਹੜੀ ਹੁੰਦੀ ਹੈ, ਠੰਡੇ ਦੁੱਧ ਤੇ ਕਰੀਮ ਆ ਜਾਂਦੀ ਆ, ਉਹ ਸੁਬਾਹ ਉੱਠ ਕੇ ਲਗਾ ਲਿਆ ਕਰੋ, ਉਹ ਵੀ ਬਹੁਤ ਵਧੀਆ ਤੁਹਾਨੂੰ ਫਰਕ ਦੇਊਗੀ। ਤੇ ਆਹ ਦੇਖੋ ਜੀ, ਆਪਾਂ ਗੱਲਾਂ ਕਰਦੇ ਕਰਦੇ ਲਗਾਇਆ ਸੀ ਨਾ, ਪਹਿਲਾਂ ਤਾਂ ਇੰਝ ਲੱਗਿਆ ਵੀ ਥੋੜਾ ਗਿੱਲਾ ਜਿਹਾ ਹੋ ਗਿਆ ਫੇਸ ਤੇ, ਹੁਣ ਆ ਡਰਾਈ ਹੋ ਰਿਹਾ, ਇੰਨਾ ਵਧੀਆ ਫੀਲ ਹੋ ਰਿਹਾ ਬਹੁਤ ਜ਼ਿਆਦਾ। ਤੇ ਆਪਾਂ ਦੇਖ ਲਓ ਥੋੜੀ ਜਿਹੀ ਬਣਾਈ ਸੀ, ਆ ਵੀ ਆਪਣੇ ਦੋ ਦਿਨ ਚੱਲ ਜੂਗੀ। ਤੇ ਬਾਕੀ ਠੀਕ ਹੈ ਜੀ, ਦੱਸਿਆ ਕਰੋ ਸਾਡੀਆਂ ਵੀਡੀਓ ਤੁਹਾਨੂੰ ਕਿਵੇਂ ਦੀਆਂ ਲੱਗਦੀਆਂ, ਸ਼ੇਅਰ ਕਰਿਆ ਕਰੋ ਜੀ ਵੱਧ ਤੋਂ ਵੱਧ, ਤੇ ਪਲੀਜ਼ ਸਪੋਰਟ ਕਰੋ ਵੱਧ ਤੋਂ ਵੱਧ, ਤੁਹਾਡੀ ਸਪੋਰਟ ਦੀ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਆ। ਤੇ ਬਾਕੀ ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰ ਦਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਤੇ ਤੁਸੀਂ ਸਾਰੇ ਇੰਨੀ ਸਪੋਰਟ ਕੀਤੀ ਆਪਣੀ, ਬਹੁਤ ਬਹੁਤ ਧੰਨਵਾਦ। ਪ੍ਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ, ਤਰੱਕੀਆਂ ਬਖਸ਼ੇ, ਤੰਦਰੁਸਤੀਆਂ ਬਖਸ਼ੇ। ਤੇ ਠੀਕ ਹੈ ਜੀ, ਧੰਨਵਾਦ।